ਤੁਹਾਡੇ ਸਾਰਿਆਂ ਵਾਂਗੂ ਮੈਂ ਵੀ ਇਹਨਾਂ ਦੀ ਬਹੁਤ ਵੱਡੀ ਫੈਨ ਹਾਂ। ਮੂੰਹ ਤੇ ਕਹਿੰਦਾ ਬੰਦਾ ਚੰਗਾ ਨਹੀਂ ਲੱਗਦਾ ਹੁੰਦਾ, ਚਮਚਾਗਿਰੀ ਜਿਹੀ ਲੱਗਦੀ ਹੈ, ਲੇਕਿਨ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਗੁਰਦਾਸ ਜੀ ਵਰਗੇ ਇਨਸਾਨ, ਗੁਰਦਾਸ ਜੀ ਵਰਗੇ ਆਤਮਾ ਸਾਡੀ ਫਿਲਮ ਇੰਡਸਟਰੀ 'ਚ ਕਦੇ ਕਦੇ ਆਉਂਦੀ ਹੁੰਦੀ ਹੈ। ਔਰ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਸਭ ਤੋਂ ਪਹਿਲੀ ਹੀਰੋਇਨ ਗੁਰਦਾਸ ਜੀ ਦੀ ਮੈਂ ਹੀ ਬਣੀ ਸੀ ਮਾਮਲਾ ਕਾਬੂ ਹੈ। ਔਰ ਜਿਹੜੀਆਂ ਧੂਮਾਂ ਸਾਡੀ ਫਿਲਮ ਨੇ ਪਾਈਆਂ ਸੀ, ਮੈਨੂੰ ਨਹੀਂ ਲੱਗਦਾ ਕਿ ਉਹਦਾ ਰਿਕਾਰਡ ਅੱਜ ਤੱਕ ਕੋਈ ਹੋਰ ਫਿਲਮ ਤੋੜ ਸਕੀ ਹੋਊਗੀ। ਔਰ ਬਸ ਹੁਣ ਮੇਰੀ ਇੱਕੋ ਹੀ ਹੋਰ, ਜਿਹਨੂੰ ਕਹਿੰਦੇ ਆ ਅਰਦਾਸ ਹੈ ਜਾਂ ਤਮੰਨਾ ਹੈ ਜਾਂ ਖੁਆਇਸ਼ ਹੈ ਕਿ ਮਰਨ ਤੋਂ ਪਹਿਲਾਂ ਇੱਕ ਵਾਰੀ ਫੇਰ ਮੈਂ ਗੁਰਦਾਸ ਜੀ ਦੀ ਜੋੜੀਦਾਰ ਬਣਾਂ। ਬਸ ਮੈਂ ਜ਼ਿਆਦਾ ਗੱਲਾਂ ਨਹੀਂ ਕਵਾਂਗੀ ਹੋਰ, ਕਿਉਂਕਿ ਤੁਹਾਡੇ ਜਿੰਨਾ ਮੈਨੂੰ ਵੀ ਇਹਨਾਂ ਨੂੰ ਸੁਣਨ ਦਾ ਸ਼ੌਕ ਸੀ, ਮੈਂ ਦੱਸ ਚੁੱਕੀ ਹਾਂ। ਔਰ ਮੈਂ ਚਾਹੁੰਦੀ ਹਾਂ ਕਿ ਅੱਜ ਮੈਂ ਬੈਠ ਕੇ ਆਪਦੀ ਸਾਲਾਂ ਦੀ ਤਮੰਨਾ ਜਿਹੜੀ ਹੈਗੀ ਆ, ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਪੂਰੀ ਕਰਾਂ। ਇਸ ਕਰਕੇ ਮੇਰੀਆਂ ਫਿਲਮਾਂ ਤੁਸੀਂ ਦੇਖਦੇ ਆਏ ਹੋ, ਮੇਰੀ ਇਹੀ ਬੇਨਤੀ ਹੈ, ਦੇਖਦੇ ਰਹੋ ਔਰ ਇਹ ਪ੍ਰਾਰਥਨਾ ਕਰਿਓ ਕਿ ਮੈਂ ਤੇ ਗੁਰਦਾਸ ਇੱਕ ਵਾਰ ਫੇਰ ਸਾਡੀ ਜੋੜੀ ਬਣੇ। ਮਿਹਰਬਾਨੀ। ਗੁਰਦਾਸ ਜੀ ਨੂੰ ਸੁਣੋ।